ਖਾਂਦੇ ਪੀਂਦੇ ਮੌਜਾਂ ਕਰਦੇ, ਖਾਂਦੇ ਪੀਂਦੇ ਮੌਜਾਂ ਕਰਦੇ, ਕੀ ਟੌਰਾਂ ਜਨਾਬ ਦੀਆਂ ਬਈ, ਨਹੀਂ ਰੀਸਾਂ, ਨਹੀਂ ਰੀਸਾਂ ਪੰਜਾਬ ਦੀਆਂ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ, ਨਹੀਂ ਰੀਸਾਂ ਪੰਜਾਬ ਦੀਆਂ।
ਨਹੀਂ ਰੀਸਾਂ ਪੰਜਾਬ ਦੀਆਂ।
ਖਾਂਦੇ ਪੀਂਦੇ ਮੌਜਾਂ ਕਰਦੇ, ਕੀ ਟੌਰਾਂ ਜਨਾਬ ਦੀਆਂ ਬਈ, ਨਹੀਂ ਰੀਸਾਂ, ਨਹੀਂ ਰੀਸਾਂ ਪੰਜਾਬ ਦੀਆਂ।
ਅੰਮ੍ਰਿਤਸਰ ਦੇ ਰਸਤੇ ਤੇ ਤੁਹਾਨੂੰ ਇੱਕ ਇਹੋ ਜਿਹੀ ਚੀਜ਼ ਦਿਖਾਉਂਦੇ ਆ ਕਿ ਦੇਖੋ, ਇਹ ਵੀ ਸਾਡੇ ਪੰਜਾਬ ਦਾ ਕਲਚਰ ਹੈ। ਇਹ ਦੇਖੋ।
ਤੁਹਾਡਾ ਹੀ ਹੈ ਜੀ ਕੰਮ ਇਹ? ਤੁਸੀਂ ਆਪ ਬਣਾਉਂਦੇ ਹੋ?
ਕਿੱਦਾਂ ਜੀ, ਇਹ ਆਪਣਾ ਇਹ ਮਸ਼ੀਨ ਨਾਲ ਬਣਦੀਆਂ ਕਿ ਹੱਥ ਨਾਲ ਬਣਦੀਆਂ?
नहीं, ये हाथ से ना बन, हाथ से बन।
हाथ से बनती है। अच्छा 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 तो क्या क्या वो जो अ, आजकल वो पंजाब में जो टैंकी पे लगती है बड़ी बड़ी, वो भी आप बनाते हो?
हाँ, सब तो सब कुछ बनाते हैं, जो आपको आप जो भी फोटो दे दो वो सब बना देते हैं।
घोड़ा या
ਦੇਖੋ ਜੀ, ਬਹੁਤ ਵਧੀਆ ਇਹਨਾਂ 'ਚ ਹੁਨਰ ਹੈ।
ਦੇਖੋ, ਇਹ ਵੀ ਇੱਕ ਕਲਾਕਾਰੀ ਹੈ। ਇਹ ਕਲਚਰ ਸਾਡੇ ਹੌਲੀ ਹੌਲੀ ਖਤਮ ਹੋ ਰਿਹਾ ਕਿਉਂਕਿ ਕਲਾਕਾਰ ਖਤਮ ਹੋ ਰਹੇ ਨੇ। ये आपने कहाँ से सीखा जी?
मैं पंजाब में ही सीखा था। हाँ, किसी ने ऐसे काम कर रहा था, मैं भी दिहाड़ी करने लग गया उसके पास, नौकरी लग गई, तो उससे थोड़ा काम करते करते सीख गए थे।
अच्छा, किससे सीखा जी? अच्छा जी। तो ये जितनी मूर्ति आपने बनाई है, सारी सफेद कलर की है, इसमें अ,
ये अभी प्राइमर किया हुआ है, अभी पेंट करेंगे, जैसे जैसे सेल होगा उसे ऐसे पेंट करके देंगे।
ਪੇਂਟ ਹੋਏਗਾ ਨਾ? ਕੋਈ ਪੇਂਟ ਹੋਈ ਮੂਰਤੀ
अच्छा, ये पेंट करके।
हाँ जी।
अच्छा, क्या बात है।
कितनी उम्र से शुरू किया?
मैं लगभग बारह साल से।
तो घर में पिताजी वो भी यही कर?
वो सब नहीं, मैं पहले मैं ही करता हूँ घर में।
ਮਿੱਟੀ ਮਿੱਟੀ ਹੈ, ਸੀਮੈਂਟ ਹੈ?
सीमेंट।
ਇਹ ਸੀਮੈਂਟ ਦੀ ਮੂਰਤੀ ਬਣਾਉਂਦੇ ਜੀ। ਮਿੱਟੀ ਦੀ ਤੇ ਬਹੁਤ ਲੋਕ ਬਣਾਉਂਦੇ ਆ, ਘੁਮਿਆਰ ਵੀ ਬਣਾਉਂਦੇ ਨੇ, ਘੜਾ ਬਣਾਉਂਦੇ ਆ, ਬੜਾ ਵੱਡਾ ਬਹੁਤ ਆਰਟ ਹੁੰਦਾ। ਪਰ ਜਿਹੜੇ ਸੀਮੈਂਟ ਦੇ ਨਾਲ ਬਣਾਉਣਾ ਮਤਲਬ ਬਹੁਤ ਜ਼ਿਆਦਾ ਔਖਾ ਹੈ। ਜਿਹੜੀ ਕਲੇ ਹੁੰਦੀ ਹੈ ਨਾ, ਜਿਹੜੀ ਜਿਹਨੂੰ ਚਿਕਨੀ ਮਿੱਟੀ ਕਹਿੰਦੇ ਆ, ਉਹਦੇ ਨਾਲ ਮੂਰਤੀ ਬਣਾਉਣੀ ਸੌਖੀ ਹੈ, ਸੀਮੈਂਟ ਨਾਲ ਬਣਾਉਣੀ ਔਖੀ ਹੈ। ਬਿਲਕੁਲ ਮੈਂ ਠੀਕ ਕਹਿ ਰਹਾ? ਬਹੁਤ ਬਹੁਤ।
पहले सरिये का बनाना पड़ता है, फिर जाके उसमें जाली लगाना पड़ता है, फिर कल्ला सीमेंट लगता है।
अच्छा, इसके अंदर जाली भी है, लेंटर ही है।
सरिया पहले के सरिये का ढांचा बनता है, फिर उसके ऊपर जाली लगता है, फिर उसके ऊपर कल्ला सीमेंट लगेगा, फिर मोटा रेता लगेगा, फिर प्लास्टर होगा।
ये जो पीओपी वाली होती है, वो तो सच्चे से सच्चे से इसी से सांचा बन सकता है, इससे भी सांचा।
वो सांचे से बनता है, वो सांचे से बनता है। हाँ, इस हाँ इससे अगर सांचा बनाना चाहे ना, इस पे डाल के और सांचा बना ले।
हाँ, सा, सांचा बन।
ये एक मूर्ति पहले बनेगी, उससे सांचा बनता है, फिर जितनी।
हाँ जी, हाँ जी, हाँ जी सर।
ये एक मूर्ति होगी ना, इससे सांचा बन।
ਓ ਵਾਹ ਜੀ ਵਾਹ, ਕਿਆ ਕਲਾਕਾਰੀ ਦੇਖੋ, ਕੈਸੀ ਗੱਲ ਆ। ਆਹਾ, ਵਾਹ ਵਾਹ, ਮੁਟਿਆਰ ਮਟਕਾ ਲੈ ਕੇ ਜਾ ਰਹੀ ਹੈ। ਆ ਇੱਧਰ ਸ਼ਿਕਾਰ ਹੋ ਰਿਹਾ ਹੈ। ਬਾਰਾਂ ਸੰਗਾ ਜੀ ਨੂੰ ਕਿਹਨਾਂ ਨੇ ਘੇਰ ਲਿਆ? ਭੇੜੀਏ ਨੇ। ਵਾਹ ਵਾਹ, ਆ ਮਾਤਾ ਸ਼ੀਤਲਾ ਦਾ ਸਰੂਪ ਹੈ। ਆਹ
ਡਿਪਟੀ ਨੇ ਦੇਖਿਆ, ਕਮਾਲ ਕੀਤੀ ਨਹੀਂ ਬੰਦੇ ਨੇ।
ਵਾਹ ਵਾਹ ਵਾਹ, ਸ਼ੁਗਲੀ ਜੁਗਲੀ ਜੀ ਦੇਖਿਆ, ਕੈਸੀ ਗੱਲ ਹੈ, ਕੈਸਾ ਆਰਟ ਆ ਬੰਦੇ ਦਾ।
ਹਾਂ, ਦੇਖ।
क्या बात।
ਲੋ ਦੋਸਤੋ, ਅੱਜ ਤੁਹਾਨੂੰ ਆਪਾਂ ਯਾਤਰਾ ਕਰਾਉਣ ਜਾ ਰਹੇ ਹਾਂ ਅੰਮ੍ਰਿਤਸਰ ਦੀ, ਤੇ ਸਾਡਾ ਇਸ ਵੇਲੇ ਅਹ, ਸਾਡੀ ਗੱਡੀ ਪਹੁੰਚ ਚੁੱਕੀ ਹੈ ਅਹ, ਟੋਲ ਤੇ, ਬਿਆਸ ਆਉਣ ਵਾਲਾ, ਤੇ ਆਪਾਂ ਰਸਤੇ ਦੇ ਵਿੱਚ ਕੁਝ ਰੁਕਾਂਗੇ, ਕੋਈ ਖਾਵਾਂ ਪੀਵਾਂਗੇ ਨੇ, ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਤਿਆਰ ਕੀਤੇ ਜਾਂਦੇ ਨੇ। ਟੋਲ ਦੇ ਉੱਤੇ ਲੱਡੂ ਬੜੇ ਫੇਮਸ ਨੇ, ਤੇ ਆਪਾਂ ਹੁਣ ਟੋਲ ਵਾਲੀ ਜਗ੍ਹਾ ਤੇ ਰੁਕਾਂਗੇ, ਤੁਹਾਨੂੰ ਦੱਸਾਂਗੇ ਇਹ ਲੱਡੂ ਕਿੱਦਾਂ ਤਿਆਰ ਕੀਤੇ ਜਾਂਦੇ ਨੇ। ਯਾਤਰਾ ਕਰਨ ਜਾ ਰਹੇ ਸੀ, ਰਸਤੇ ਦੇ ਵਿੱਚ ਟੋਲ ਟੈਕਸ ਦੇ ਕੇ ਜਦੋਂ ਨਿਕਲੇ ਤਾਂ ਆਪਾਂ ਨੂੰ ਪਤਾ ਲੱਗਾ ਜੀ ਇੱਥੇ ਲੱਡੂ ਬੜੇ ਮਸ਼ਹੂਰ ਆ। ਕਿੰਨੇ ਹੀ ਛਾਬੇ ਲੱਡੂਆਂ ਦੇਖੇ, ਪਰ ਉਹ ਵਾਲੇ ਲੱਡੂ ਜਿਹੜੇ ਹੁੰਦੇ ਨਾ, ਬੇ ਲੱਡੂ ਹੁੰਦੇ।
ਹਾਂ, ਉਹ ਵਾਕਈ ਜਿਹੜਾ ਨਾ ਟੈਕਸ ਦੋ ਵਾਰੀ ਦੇਣਾ ਪੈਂਦਾ, ਇੱਕ ਤੇ ਟੋਲ ਤੇ ਦੇਣਾ ਪੈਂਦਾ, ਇੱਥੇ ਆ ਕੇ ਇਹਨਾਂ ਨੂੰ ਵੀ ਦੇਣਾ ਪੈਂਦਾ।
ਨਹੀਂ ਯਾਰ, ਸਾਡੇ ਕੋਲ ਪੈਸੇ ਨਹੀਂ ਹੁੰਦੇ।
ਪਰ ਉੱਥੇ ਬੰਦਾ ਦੁਖੀ ਹੋ ਕੇ ਦਿੰਦਾ, ਇੱਥੇ ਖੁਸ਼ ਹੋ ਕੇ ਦਿੰਦਾ।
ਦੇਖੋ ਜੀ, ਲੱਡੂਆਂ 'ਚ ਮੋਰੀ ਨਹੀਂ ਕੀਤੀ, ਪਰ ਹਰ ਲੱਡੂ ਦੇ ਵਿੱਚ ਮੋਰੀ ਹੋਈ ਜਾ ਰਹੀ ਹੈ। ਇਹਨਾਂ ਸੁੱਟਣ ਦਾ ਸਟਾਈਲ ਦੇਖੋ ਕਿ ਇਹ ਦੇਖੋ ਲੱਡੂ 'ਚ ਮੋਰੀ।
ਵਾਹ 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 ਜੀ,
ਇਹ ਦੱਸੋ ਜੀ ਕਿੱਦਾਂ ਹੁੰਦੀ ਮੋਰੀ?
ਇਹ ਜੀ ਆਪਾਂ ਜਦੋਂ ਪਾਉਂਦੇ ਇਹਨਾਂ ਨੂੰ, ਇੱਥੋਂ ਚੱਕਣਾ ਆਪਾਂ ਹੱਥ ਮਾਰ ਕੇ ਇਹਨੂੰ ਦਾਲ ਨੂੰ, ਇਹਨੂੰ ਹੱਥ ਹੀ ਮਾਰਨਾ ਜ਼ਿਆਦਾ। ਇੱਥੋਂ ਚੱਕੋ, ਇੱਥੋਂ ਇਦਾਂ ਕਰੋ, ਇਦਾਂ ਛੱਡੋ।
ਉਹ ਕਿਆ ਬਾਤ ਹੈ, ਇੱਕ ਵਾਰੀ ਕਲੋਜ਼ ਕੱਟੋ ਜੀ ਇਹਦਾ।
ਲਓ ਜੀ, ਇਦਾਂ ਜੀ।
ਕਿਆ
ਪ੍ਰਦੀਪ ਸਿੰਘ ਦੇ ਖੁਸ਼ੀਆਂ ਦੇ ਲੱਡੂ।
ਦੇਖਿਆ, ਖੁਸ਼ੀਆਂ ਦੇ ਲੱਡੂ ਹੈ ਜੀ।
ਹਾਂਜੀ
ਕਿਆ ਬਾਤ ਹੈ ਜੀ।
ਇਹ ਜਿਹੜਾ ਕਹਿੰਦਾ ਮਨ ਚ ਲੱਡੂ ਫੁੱਟਿਆ, ਇਹ ਉਹ ਹੈ।
ਹਾਂਜੀ ਹਾਂਜੀ ਹਾਂਜੀ
ਨਹੀਂ, ਠੰਡੇ ਲੱਡੂ ਤਾਂ ਆਪਾਂ ਬੜੀ ਵਾਰੀ ਖਾਦੇ ਗਾਜਰਾਂ ਦੇ ਨਾਲ, ਕਾਂਜੀ ਵਾਲੀਆਂ ਗਾਜਰਾਂ ਨਾਲ, ਪਰ ਗਰਮ ਵਾਲੇ ਲੱਡੂ ਅੱਜ ਖਾਣ ਨੂੰ ਮਿਲਨੇ।
ਹਾਂਜੀ
ਵਾਹ ਜੀ ਵਾਹ, ਇਹਦੇ ਕੜੀ ਵੀ ਬਣਾ ਸਕਦੇ ਜੀ?
ਹਾਂਜੀ, ਜਿਹੜੀ ਮਰਜ਼ੀ ਸਬਜ਼ੀ ਪਾਓ, ਕੋਈ ਚੱਕਰ ਨਹੀਂ। ਇਹ ਦਾਲ ਹੀ ਆ ਆਪਣੀ।
ਅੱਛਾ,
ਇਹ ਦਾਲ ਕਿਹੜੀ ਹੈਗੀ ਜੀ?
ਇਹ ਦਾਲ ਮੂੰਗ ਚਨਾ ਜੀ।
ਮੂੰਗ ਚਨਾ ਦਾਲ।
ਅੱਛਾ, ਮਿਕਸ ਹੈ ਛੋਲੇ ਛੋਲਿਆਂ ਦੀ ਦਾਲ ਤੇ ਮੂੰਗੀ ਦਾਲ ਮਿਕਸ।
ਹਾਂਜੀ ਹਾਂਜੀ, ਮਿਕਸ ਦੋਨੋਂ। ਹਾਂਜੀ ਹਾਂਜੀ, ਦੋਨੋਂ ਮਿਕਸ ਕਰਕੇ ਬਣਾਈ
ਤੇ ਆਪਾਂ ਜਦੋਂ ਜਾਂਦੇ ਜੰਮੂ ਰਸਤੇ ਦੇ ਵਿੱਚ ਨਾ, ਜੰਮੂ ਜਾਂਦੇ ਰਸਤੇ 'ਚ ਲਖਨਪੁਰ ਵੀ ਲੱਡੂ ਬੜੇ ਮਸ਼ਹੂਰ ਆ, ਉਹ ਫਰਕ ਹੈ ਕੋਈ?
ਜੀ। ਨਹੀਂ, ਫਰਕ ਕੋਈ ਨਹੀਂ, ਉਹ ਸਾਹਮਣੇ ਬਣਾਉਂਦੇ ਆ ਜਿੱਦਾਂ, ਤੇ ਆਪਾਂ ਵੀ ਸਾਹਮਣੇ ਬਣਾਉਂਦੇ ਆ।
ਤੇ ਤੁਸੀਂ ਸਾਹਮਣੇ ਹਾਂ, ਉਹ ਰਗੜਦੇ ਵੀ ਸਾਹਮਣੇ
ਉਹਨਾਂ ਗੋਲ ਗੋਲ ਵੇਲਣੇ ਲਾਏ ਹੋਏ ਆ ਜਿੱਦਾਂ ਰਗੜ ਵਾਸਤੇ, ਆਪਾਂ ਘਰੋਂ ਮਿਕਸ ਕਰਕੇ ਲਿਆਈਦੇ ਆ।
ਮਿਕਸ ਕਰਕੇ ਲੈਂਦੇ ਆ, ਫਰਕ ਆ।
ਹਾਂਜੀ, ਇੱਥੇ ਆਪਣੇ ਕੋਲ ਲਾਈਟ ਦਾ ਜੁਗਾੜ ਹੈ ਨਹੀਂ ਨਾ।
ਹਾਂ, ਉਹ ਪੱਥਰ ਤੇ ਰਗੜ ਕੇ ਬਣਾਉਂਦੇ, ਉੱਥੇ ਵੀ ਆਪਾਂ ਰੋਕ ਕੇ ਜਾਂਦੇ।
ਹਾਂਜੀ ਹਾਂਜੀ,
ਫਰਕ ਫਰਕ ਉੱਥੇ ਹੀ, ਉੱਥੇ ਜਾ ਕੇ ਮੋਬਾਈਲ ਚੱਲਣਾ ਬੰਦ ਹੋ ਜਾਂਦਾ ਜੀ,
ਰੇਂਜ ਚੱਲ ਜਾਂਦੀ ਹੈ,
ਉੱਥੇ ਰੇਂਜ ਚਲੇ ਜਾਂਦੀ ਹੈ, ਉੱਥੇ
ਲੋ ਜੀ ਫਿਰ
ਇੱਥੇ ਰੇਂਜ ਆ ਜਾਂਦੀ ਹੈ।
ਉੱਥੇ ਰੇਂਜ ਆ ਜਾਂਦੀ।
ਚਾਰ ਪਲੇਟਾਂ ਲਾਓ ਜੀ, ਆਪਾਂ ਤਿੰਨ ਜਣੇ, ਆਪਾਂ ਇੱਕ ਸਾਡੇ ਕੈਮਰਾਮੈਨ ਸਾਹਿਬ ਹੈਗੇ ਜੀ ਸਾਡੇ ਨਾਲ,
ਹਾਂਜੀ,
ਤੇ ਚਾਹ ਪੀਾਂਗੇ ਨਾਲ।
ਜ਼ਰੂਰ।
ਚਾਹ ਵੀ ਇੱਥੇ ਬਣਦੀ ਹੈ ਜੀ, ਬ੍ਰੈਡ ਪਕੌੜੇ ਵੀ ਬਣਦੇ ਆ ਜੀ,
ਚਾਹ ਗੁੜ ਸ਼ੱਕਰ ਦੀ ਆ।
ਅੱਛਾ, ਕੀ ਬਾਤ।
ਗੁੜ ਸ਼ੱਕਰ ਦੀ ਚਾਹ, ਵਾਹ ਵਾਹ ਵਾਹ। ਤੇ ਨਾਲ ਇੱਥੇ ਆਪਣਾ ਕੁਲਚੇ ਭਟੂਰੇ, ਕਿਆ ਬਾਤ ਹੈ। ਇਹ ਆਪਾਂ ਜੋ ਟੋਲ ਲੱਗਦੇ ਆ ਨਹੀਂ, ਡਿਸਟ੍ਰਿਕਟ ਅੰਮ੍ਰਿਤਸਰ ਹੈ ਕਿ ਜਲੰਧਰ?
ਕੁਲਚੇ ਛੋਲੇ, ਬ੍ਰੈਡ ਪਕੌੜੇ। ਇਹ ਢਿਲਮਾ ਟੋਲ ਪਲਾਜ਼ਾ ਜੀ।
ਅੰਮ੍ਰਿਤਸਰ ਡਿਸਟ੍ਰਿਕਟ ਪੈਂਦਾ,
ਨਹੀਂ, ਇਹ ਕਪੂਰਥਲੇ।
ਕਬੂਤਰਾ।
ਕਪੂਰਥਲਾ ਡਿਸਟ੍ਰਿਕਟ ਪੈਂਦਾ ਹੈ।
ਹਾਂਜੀ ਹਾਂਜੀ,
ਪਤਾ ਜੀ ਇੱਥੇ ਦਾ ਪਾਣੀ ਇੱਦਾਂ ਦਾ, ਪਤਾ ਨਹੀਂ ਕੀ ਚੱਕਰ, ਸਾਨੂੰ ਨਹੀਂ ਸਮਝ ਲੱਗੀ। ਜੋ ਲੱਡੂ ਇੱਥੇ ਬਣਦੇ ਕਿਤੇ ਹੋਰ ਬਣ ਹੀ ਨਹੀਂ ਸਕਦੇ। ਬਹੁਤ ਮਿਹਰਬਾਨੀ ਜੀ, ਖਵਾਓ ਜੀ ਫਿਰ ਲੱਡੂ ਖਾ ਕੇ।
ਠੀਕ ਹੈ।
ਖਾਂਦੇ ਪੀਂਦੇ ਮੌਜਾਂ ਕਰਦੇ ਕੀ ਟੌਰਾਂ ਜਨਾਬ ਦੀਆਂ ਬਈ, ਨਹੀਂ ਰੀਸਾਂ, ਨਹੀਂ ਰੀਸਾਂ ਪੰਜਾਬ ਦੀਆਂ, ਨਹੀਂ ਰੀਸਾਂ ਪੰਜਾਬ ਦੀਆਂ, ਨਹੀਂ ਰੀਸਾਂ
ਆਓ ਤੋਂ ਆ ਗਿਆ ਥੋੜਾ ਜਿਹਾ ਮਸਾਲਾ।
ਨਹੀਂ ਰੀਸਾਂ ਪੰਜਾਬ।
ਖਾਓ ਗਰਮਾ ਗਰਮ ਲੱਡੂ।
ਲਓ ਜੀ ਲਓ, ਕੀ ਬਾਤ ਹੈ ਜੀ।
ਹਾਂ, ਲਓ ਜੀ ਡਿਪਟੀ ਜੀ, ਅਹ ਚਿੱਕੀ ਚਾਚਾ ਜੀ।
ਵਾਹ
ਆ ਆਪਣੀਆਂ ਤਲੀਆਂ ਮਿਰਚਾਂ।
ਵਾਹ ਵਾਹ ਵਾਹ, ਨਹੀਂ ਰੀਸਾਂ ਪੰਜਾਬ ਦੀਆਂ ਵਾਕਈ।
ਲੱਡੂ ਭਾਜੀ, ਲੱਡੂਆਂ ਤੋਂ ਗੱਲ ਯਾਦ ਆ ਗਈ। ਸਾਡੇ ਨਾ ਗਲੀ 'ਚ ਲੱਡੂ ਵੇਚਣ ਆਉਂਦਾ ਸੀ ਵਾਲੇ ਬੰਦਾ, ਉਹ ਲੱਡੂ ਇਹਦਾ ਵੇਚਦਾ, ਲੱਡੂ ਲੱਡੂ। ਉਹ ਏਦਾਂ ਲੱਗਦਾ ਉਹਦਾ ਲੱਡੂ ਲੱਡੂ ਕਿਤੇ ਗਵਾਚ ਗਏ ਆ।
ਟੋਲ ਤੇ ਰੁਕੇ, ਮੈਨੂੰ ਗੱਲ ਯਾਦ ਆ ਗਈ। ਇੱਕ ਦਿਨ ਮੈਂ ਭਾਈ ਨੂੰ ਫੋਨ ਕੀਤਾ, ਮੈਂ ਕਿਹਾ ਤੁਸੀਂ ਮੈਨੂੰ ਹਮੇਸ਼ਾ ਕਹਿੰਦੇ ਹੋ ਕਿ ਯਾਰ ਮੈਂ ਤੇਰੇ ਵਾਸਤੇ ਹਮੇਸ਼ਾ ਖੜਾ, ਜਦੋਂ ਤੈਨੂੰ ਕੋਈ ਰੋਕੇ ਨਾ ਤੇ ਤੂੰ ਮੈਨੂੰ ਆਵਾਜ਼ ਮਾਰਨੀ, ਮੈਂ ਉਸ ਵੇਲੇ ਪਹੁੰਚਾਂਗਾ। ਇੱਕ ਵਾਰੀ ਇੱਥੇ ਹੀ ਮੈਂ ਰੁਕਿਆ ਤਾਂ ਭਾਜੀ ਨੂੰ ਫੋਨ ਕੀਤਾ, ਮੈਂ ਕਿਹਾ ਭਾਜੀ ਆ ਜਾਓ, ਮੈਨੂੰ ਰੋਕ ਲਿਆ ਜੇ ਕਿਸੇ ਨੇ। ਕਹਿੰਦੇ ਮੈਂ ਹੁਣੇ ਆਇਆ। ਕਹਿੰਦੇ ਦੱਸ ਹੀ ਹੋਇਆ ਕੀ? ਮੈਂ ਕਿਹਾ ਟੋਲ ਟੈਕਸ ਵਾਲੇ ਨੇ ਰੋਕਿਆ, ਕਹਿੰਦੇ ਟੋਲ ਦੇ।
ਇਹ ਬਿਆਸਾ ਦਰਿਆ ਟੱਪਦੇ ਅੰਮ੍ਰਿਤਸਰ ਡਿਸਟ੍ਰਿਕਟ ਸ਼ੁਰੂ ਹੋ ਜਾਂਦਾ। ਬਿਆਸਾ ਦਰਿਆ ਤੋਂ ਪਹਿਲਾਂ ਜਲੰਧਰ ਡਿਸਟ੍ਰਿਕਟ ਪੈਂਦਾ ਜੀ, ਕਪੂਰਥਲਾ ਡਿਸਟ੍ਰਿਕਟ ਪੈਂਦਾ, ਜਲੰਧਰ ਤੇ ਕਪੂਰਥਲਾ ਡਿਸਟ੍ਰਿਕਟ। ਬਾਬਾ ਜੀ, ਗੁਰਦੁਆਰਾ ਫਲਾਸ ਸਾਹਿਬ ਕਹਿੰਦੇ ਆ, ਉਹਦਾ ਪੂਰਾ ਕੀ ਮਤਲਬ ਹਿਸਟਰੀ ਕੀ ਹੈਗੀ?
ਹਾਂ ਹਾਂਜੀ ਹਾਂਜੀ ਹਾਂਜੀ। ਇੱਥੇ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਆਏ ਨੇ। ਜਦੋਂ ਬਾਬਾ ਬਕਾਲਾ ਸਾਹਿਬ ਨੂੰ ਗਏ ਨੇ, ਉਦੋਂ ਜਾਂਦੇ ਇੱਥੇ ਠਹਿਰੇ ਨੇ।
ਅੱਛਾ ਬਾਬਾ ਕਿ ਕਿਹੜੇ ਕਿੰਨਵੀਂ ਪਾਤਸ਼ਾਹੀ?
ਹਾਂ, ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ।
ਛੇਵੀਂ ਪਾਤਸ਼ਾਹੀ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਇੱਥੇ ਰੁਕੇ ਆ।
ਹਾਂਜੀ, ਹਰਗੋਬਿੰਦ ਸਾਹਿਬ ਉਹ ਇੱਥੇ ਜਾਂਦੇ ਰੁਕੇ ਆ। ਇੱਥੇ ਉਹਦਾ ਫਲਾਹ ਇੱਥੇ ਹੁੰਦਾ ਸੀ ਪਹਿਲੋਂ। ਇਹ ਪਰ ਰੁੱਖ, ਉਹ ਰੁੱਖ ਜਿਹੜਾ ਬਾਹਰ ਆ, ਉਹਨੂੰ ਫਲਾਹ ਕਹਿੰਦੇ ਆ।
ਫਲਾਹ ਦਾ ਪੂਰਾ ਮਤਲਬ ਕੀ ਹੁੰਦਾ? ਰੁੱਖ। ਹਾਂ ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ।
ਇੱਥੇ ਫਲਾਹ ਹੁੰਦਾ ਸੀ। ਇੱਥੇ ਮੁੜ ਕੇ ਜਗ੍ਹਾ ਬਣਾ ਕੇ ਮਹਾਰਾਜ ਦਾ ਪ੍ਰਕਾਸ਼, ਇੱਥੋਂ ਫਲਾਹ ਵੱਢਤਾ, ਫਿਰ ਉੱਥੇ ਆਪੇ ਜਾ ਕੇ ਪੁੰਗਰਿਆ ਉਹ, ਉਧਰ ਜੜ੍ਹ ਚੱਲ ਗਈ ਆਪੇ ਮਗਰਲੇ ਬੰਨੇ।
ਅੱਛਾ ਅੱਛਾ, ਉਧਰਲੇ ਪਾਸੇ।
ਹਾਂ, ਇਹ ਰੁੱਖ ਮਹਾਰਾਜ ਦੇ ਟਾਈਮ ਦਾ ਉਹਨਾਂ ਦੇ।
ਹਾਂ
ਹਾਂ, ਮਹਾਰਾਜ ਕਿਰਪਾ ਕਰਨ ਚੜ੍ਹਦੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ
ਇਹ ਸੇਵਾ ਤਰਨਾ ਦਲ ਸਿੰਘ ਸਾਹਿਬ ਬਾਬਾ ਜੋਗਾ ਸਿੰਘ ਸੋਲ੍ਹਵੇਂ ਜਥੇਦਾਰ ਇਸ ਗੁਰਦੁਆਰਾ ਸਾਹਿਬ ਦੀ ਸੇਵਾ ਸੰਭਾਲ ਉਹਨਾਂ ਦੇ ਕੋਲ ਆ, ਉਹ ਕਰਾ ਰਹੇ ਨੇ। ਲੰਗਰ ਚੌਵੀ ਘੰਟੇ ਮਹਾਰਾਜ ਦੀ ਕਿਰਪਾ ਨਾਲ ਇੱਥੇ ਰਾਤ ਦਿਨ ਜਦੋਂ ਕੋਈ ਆਵੇ, ਰਾਤ ਨੂੰ ਆਵੇ, ਦਿਨੇ ਆਵੇ, ਦੇਗਾਂ ਦਾ ਲੰਗਰ, ਸ਼ਰਦਾਈਆਂ ਦਾ, ਚਾਹ ਦਾ ਲੰਗਰ, ਪ੍ਰਸ਼ਾਦੇ ਦਾ ਲੰਗਰ, ਤੇ ਮਹਾਂਪੁਰਸ਼ਾਂ ਨੂੰ ਨਾਲ ਦੀ ਨਾਲ ਉਹ ਗੁਰਧਾਮਾਂ ਦੀ ਸੇਵਾ ਵੀ ਕਰਾ ਰਹੇ ਨੇ। ਕੋਈ ਕਿਸੇ ਤੋਂ ਗਰਾਈ ਨਹੀਂ, ਜੋ ਤਿਲ ਫੁੱਲ ਇੱਥੇ ਆਵੇ ਉਹ ਲਾਈਦਾ। ਮਹਾਰਾਜ ਕਿਰਪਾ ਕਰਨ, ਚੜ੍ਹਦੀਆਂ ਕਲਾ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕਾ ਖਾਲਸਾ ਵਾਹਿਗੁਰੂ।
ਆ ਜਾਓ ਜੀ। ਵਾਹ ਜੀ ਵਾਹ, ਵਾਹ ਵਾਹ ਵਾਹ, ਨਹੀਂ ਰੀਸਾਂ ਪੰਜਾਬ ਦੀਆਂ।
ਹਾਂ ਹਾਂ
ਦੇਖੋ ਜੀ, ਪੰਜਾਬੀਆਂ ਦਾ ਸ਼ੌਂਕ ਹੁੰਦਾ, ਹਾਂਜੀ, ਆ ਜਾਓ।
ਹਾਂਜੀ ਹਾਂਜੀ
ਪੰਜਾਬੀਆਂ ਦਾ ਸ਼ੌਂਕ ਹੁੰਦਾ ਜਹਾਜ਼ੇ ਚੜ੍ਹਨਾ, ਕੈਨੇਡਾ ਜਾਣਾ, ਪਰ ਕਈ ਲੋਕਾਂ ਦਾ ਇਹੋ ਜਿਹਾ ਹਾਲ ਹੈ ਕਿ ਵੀਜ਼ਾ ਹੀ ਨਹੀਂ ਲੱਗਦਾ, ਰਿਫਿਊਜ਼ਰ, ਰਿਫਿਊਜ਼ਰ, ਰਿਫਿਊਜ਼ਰ।
ਹਾਂ ਹਾਂ ਹਾਂ
ਪਰ ਹੁਣ ਨਿਰਾਸ਼ ਹੋਣ ਵਾਲੀ ਗੱਲ ਕੋਈ ਨਹੀਂ, ਇਹ ਹਵਾਈ ਅੱਡਾ, ਜਹਾਜ਼ 'ਚ ਬੈਠਦੇ ਆ, ਮਜ਼ਾ ਲੈਂਦੇ।
ਮੈਂ ਭਾਈ ਨੂੰ ਗੱਲ ਕਰਦਾ ਸੀ, ਗੱਲ ਚੇਂਜ ਹੀ ਹੋ ਗਈ ਸਾਰੀ।
ਹਾਂ
ਮੈਂ ਕਹਿੰਦਾ ਪਿਆ ਸੀਗਾ ਕਿ ਦੇਖੋ ਇੱਦਾਂ ਦੀ ਇੱਕ ਫਲਾਈਟ ਹੈ ਜਿਹੜੀ ਨਾ, ਦੇਖੋ ਅੱਜ ਕੱਲ੍ਹ ਫਲਾਈਟਾਂ ਦੇਖੋ ਵਿੱਕੀ ਚਾਚਾ ਜੀ ਕਿੰਨੀਆਂ ਲੇਟ ਹੋ ਰਹੀਆਂ,
ਹਾਂ ਹਾਂ, ਧੁੰਦ ਪਿੱਛੇ ਧੁੰਦ ਪੈਂਦੀ ਨਹੀਂ, ਫਲਾਈਟਾਂ ਬਹੁਤ ਲੇਟ ਰਹੀਆਂ।
ਬਹੁਤ ਲੇਟ ਰਹੀਆਂ, ਪਤਾ ਨਹੀਂ ਲੱਗਦਾ ਕਿਹੜੇ ਪਾਸੇ, ਮਤਲਬ ਘੰਟੇ ਘੰਟੇ ਚਾਰ ਚਾਰ ਘੰਟੇ ਫਲਾਈਟਾਂ ਵੇਟ ਕਰਨੀ ਪੈਂਦੀ ਹੈ।
ਹਾਂ
ਇਹੋ ਜਿਹੀ ਫਲਾਈਟ ਆ ਗਈ ਹੈ ਜਿਹੜੀ ਆਪਾਂ ਵੇਟ ਕਰ ਕਰਕੇ ਥੱਕ ਗਏ, ਕਿੰਨੇ ਮਹੀਨੇ ਇੱਥੇ ਚੱਕਰ ਲਾਏ, ਉੱਡੀ ਨਹੀਂ, ਨਾ ਹੀ ਉੱਡਣੀ ਹੈ। ਇਹ ਜੀ ਦੇਖੋ ਫਲਾਈਟ।
ਅਸੀਂ ਅੰਮ੍ਰਿਤਸਰ ਦਰਸ਼ਨ ਕਰਨ ਜਾਂਦੇ ਆ, ਫਲਾਈਟ ਖੜੀ ਹੁੰਦੀ ਹੈ, ਜਦੋਂ ਵਾਪਸ ਆਉਂਦੇ ਆ ਫਿਰ ਖੜੀ ਹੁੰਦੀ ਹੈ।
ਹਾਂ
ਪਰ ਲੋਕਾਂ ਨੂੰ ਦੱਸਣ ਵਾਲੀ ਗੱਲ ਹੈ ਕਿ ਆਹ ਫਲਾਈਟ ਖੜੀ ਪਤਾ ਕਿਉਂ ਹੈ?
ਹਾਂ
ਜਦੋਂ ਮਰਜ਼ੀ ਬੈਠ ਕੇ ਨਜ਼ਾਰਾ ਲੈ ਸਕਦੇ ਹੋ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਅੰਦਰ ਜਾ ਕੇ ਖਾਣਾ ਵੀ ਮਿਲਦਾ, ਏਅਰ ਹੋਸਟਸ ਦਾ ਫੀਲਿੰਗ ਆ। ਜੇ ਤੁਹਾਡਾ ਦਿਲ ਕਰੇ ਨਾ ਪਾਇਲਟ ਵਾਲੀ ਜਗ੍ਹਾ ਤੇ ਬੈਠਣ ਦਾ, ਜਹਾਜ਼ ਦਾ ਮਜ਼ਾ ਲੈਣਾ ਚਲਾਉਣ ਦਾ, ਉਹ ਵੀ ਅੰਦਰ ਜਾ ਕੇ ਲੈ ਸਕਦੇ ਹੋ।
ਹਾਂਜੀ, ਅੱਛਾ, ਹਾਂ,
ਲੈ ਕਿਆ ਬਾਤ ਹੈ ਜੀ, ਨਹੀਂ ਰੀਸਾਂ ਪੰਜਾਬ ਦੀਆਂ।
ਪੰਜਾਬ
ਚਲੋ ਦੋਸਤੋ, ਅਸੀਂ ਪਹੁੰਚ ਚੁੱਕੇ ਹਾਂ ਹਾਲਗੇਟ ਅੰਮ੍ਰਿਤਸਰ।
ਇਹ ਸਮਝ ਲਓ ਜੀ ਅੰਮ੍ਰਿਤਸਰ ਦਾ ਸੈਂਟਰਲ ਪੁਆਇੰਟ ਹੈ ਤੇ ਇੱਥੇ ਅੰਦਰ ਬਹੁਤ ਵਧੀਆ ਬਾਜ਼ਾਰ ਵੀ ਹੈ ਤੇ ਖਾਣ ਪੀਣ ਵਾਲੀ ਚੀਜ਼ਾਂ ਤਾਂ ਹੋਣਗੀਆਂ ਹੀ, ਤੇ ਹੋਰ ਕਿਹੜੀਆਂ ਕਿਹੜੀਆਂ ਦੇਖਣ ਵਾਲੀਆਂ ਚੀਜ਼ਾਂ ਤੁਹਾਨੂੰ ਉਹ ਵੀ ਜ਼ਰੂਰ ਦਿਖਾਵਾਂਗੇ। ਆਓ ਚਲੀਏ।
ਵਿੱਕੀ ਚਾਚਾ ਜੀ, ਸ਼ੁਗਲੀ ਨੂੰ ਦੱਸ ਦਿਓ ਆਪਾਂ ਕਿੱਥੇ ਪਹੁੰਚੇ ਆ।
ਹਾਂਜੀ, ਹਾਂ ਹਾਂ, ਲੈ ਦੱਸੋ, ਮੈਂ ਉਹਨਾਂ ਨੇ ਫਿਰ ਗੁੱਸਾ ਕਰਨਾ।
ਹਾਂ ਹਾਂ, ਮੈਂ ਦੱਸੋ।
ਹੈਲੋ, ਹਾਂਜੀ ਸ਼ੁਗਲੀ ਜੀ, ਆਪਾਂ ਹਾਲਗੇਟ ਦੇ ਮੂਹਰੇ ਖੜੇ ਹਾਂ ਜੀ।
ਹੈਲੋ ਯਾਰ, ਗੱਡੀ ਅੰਦਰ ਨਹੀਂ ਆਣੀ ਸ਼ਹਿਰ 'ਚ, ਤੁਸੀਂ ਏਦਾਂ ਕਰੋ ਈ ਰਿਕਸ਼ਾ ਕਰ ਲਓ।
ਚਲੋ ਠੀਕ ਹੈ।
ਮੈਂ ਕਿਹਾ ਜੇ ਲੱਸੀ ਇੱਥੇ ਹੀ ਮਿਲਦੀ ਹੈ ਜੀ।
ਲੱਸੀ ਇੱਥੇ ਹੈ ਜੀ?
ਲੱਸੀ ਵਾਲੇ ਉੱਥੇ ਡੀਏਵੀ ਕਾਲਜ ਕੋਲ, ਗਿਆਨੀ ਲੱਸੀ ਵਾਲਾ।
ਆਓ ਜੀ ਚਲੀਏ।
ਦੇਖੋ ਦੋਸਤੋ, ਨਹੀਂ ਰੀਸਾਂ ਪੰਜਾਬ ਦੀਆਂ, ਪਰ ਨਹੀਂ ਰੀਸਾਂ ਅੰਮ੍ਰਿਤਸਰ ਸਾਹਿਬ ਦੀ।
ਸਹੀ ਗੱਲ ਹੈ ਜੀ, ਅੰਮ੍ਰਿਤਸਰ ਸਾਹਿਬ ਦੀਆਂ ਵਾਕਈ ਨਹੀਂ ਰੀਸਾਂ ਹੈਗੀਆਂ।
ਇੱਥੇ ਜਿਹੜੀ ਹੈ ਨਾ ਖਾਣ ਪੀਣ ਦਾ ਲੋਕੀ ਇੰਨੇ ਸ਼ੌਕੀਨ ਨੇ, ਅੰਮ੍ਰਿਤਸਰੀ ਕੁਲਚੇ ਸਾਰੇ ਵਰਲਡ ਦੇ ਵਿੱਚ ਮਸ਼ਹੂਰ ਨੇ, ਤੇ ਅੱਜ ਅਸੀਂ ਤੁਹਾਨੂੰ ਅੰਮ੍ਰਿਤਸਰੀ ਕੁਲਚੇ ਵੀ ਖਵਾਉਣੇ ਆ।
ਸਪੈਸ਼ਲ ਅੰਮ੍ਰਿਤਸਰੀ ਨਾਨ ਜਿਹੜੇ ਕਿ ਪਤਾ ਨਹੀਂ ਜਲੰਧਰ, ਲੁਧਿਆਣਾ, ਪਟਿਆਲਾ ਕਿੱਥੇ ਕਿੱਥੇ ਵਿਕੀ ਜਾ ਰਹੇ, ਲੇਕਿਨ ਜਾਂਦੇ ਅੰਮ੍ਰਿਤਸਰ, ਯਾਨੀ ਕਿ ਇੱਥੋਂ ਦੇ ਮਸ਼ਹੂਰ ਹੈ। ਤੇ ਅੱਜ ਆਪਾਂ ਅੰਮ੍ਰਿਤਸਰ ਹੀ ਪਹੁੰਚ ਗਏ ਤੇ ਆਓ ਫਿਰ ਚੱਲਦੇ ਹਾਂ।
ਦੇਖੋ ਵਿੱਕੀ ਚਾਚਾ ਜੀ, ਜਿਹੜਾ ਕਹਿੰਦੇ ਨੇ ਕਿ ਅੰਮ੍ਰਿਤਸਰ ਦੇ ਵਿੱਚ ਨਾ, ਅੰਮ੍ਰਿਤਸਰ ਦਾ ਜਿਹੜਾ ਪਾਣੀ ਹੈ ਨਾ, ਇਹ ਅੰਮ੍ਰਿਤ ਹੈ।
ਹਾਂ, ਸਹੀ ਗੱਲ ਹੈ, ਮੇਨ ਗੱਲ ਪਾਣੀ ਦੀ ਹੈ ਜੀ। ਜਲੰਧਰ ਇੱਕ ਦੋ ਆਪਾਂ ਮਿਲੇ ਵੀ ਬੰਦੇ ਨੂੰ, ਅਗਲੇ ਕਹਿੰਦੇ ਜੀ ਪਾਣੀ ਅੰਮ੍ਰਿਤਸਰ ਸਾਹਿਬ ਤੋਂ ਆਉਂਦਾ ਆ।
ਹਾਂ, ਤੇ ਉਹ ਅੰਮ੍ਰਿਤਸਰ ਦੇ ਪਾਣੀ ਨਾਲ ਜਿਹੜੀ ਚੀਜ਼ ਸਵਾਦ ਬਣਦੀ ਹੈ ਜੀ ਇੱਥੇ, ਉਹ ਸਾਰੀ ਦੁਨੀਆ 'ਚ ਨਹੀਂ ਬਣ।
ਹਾਂ ਹਾਂ, ਅੰਮ੍ਰਿਤ ਦੇ ਘੁਲ ਜਾਂਦਾ ਜੀ ਫਿਰ।
ਆਓ ਦੇਖਦੇ ਹਾਂ ਜੀ।
ਤੁਰਿਆ ਮੇਰੇ ਕੋਲ ਜਾਂਦਾ ਨਹੀਂ, ਤੁਹਾਨੂੰ ਪਤਾ ਹੀ ਹੈ ਮੇਰੇ ਢਿੱਡ ਦਾ, ਤੇ ਆਪਾਂ ਈ ਰਿਕਸ਼ਾ ਕਰ ਲਿਆ ਤੇ ਆਪਾਂ ਦੇ ਉੱਤੇ ਹੀ ਘੁੰਮਦੇ ਆ ਸਾਰਾ।
ਹਾਂ, ਨਹੀਂ ਸਹੀ ਗੱਲ ਆ, ਬਾਜ਼ਾਰ ਵੀ ਹੈਗੇ ਟਾਈਟ, ਗੱਡੀ ਗੁੱਡੀ ਜਾਣੀ ਵੀ ਨਹੀਂ ਗੀ।
ਹਾਂ, ਮੈਂ ਇੱਕ ਮਿੰਟ, ਸ਼ੁਗਲੀ ਜੀ ਹੈ ਨਾ, ਤੇ ਈ ਰਿਕਸ਼ਾ ਕਰ ਲਿਆ, ਨਾਲ ਨਾਲ ਅਸੀਂ ਘੁੰਮਦੇ ਆ ਤੇ ਦਰਸ਼ਕਾਂ ਨੂੰ ਦਿਖਾਉਂਦੇ ਆ।
ਹਾਲ ਦੇ ਅੰਦਰ ਹੋ
ਤੁਸੀਂ ਦੱਸੋ ਕੀ ਦੇਖਣਾ, ਸਾਨੂੰ ਦੱਸੀ ਜਾਈਓ।
ਉਹ ਬਸ ਉਹਨੂੰ ਆਟੋ ਵਾਲਿਆਂ ਨੂੰ ਪਤਾ ਹੋਣਾ, ਨਾਲ ਹੀ ਲੱਸੀ ਵਾਲੇ ਭਾਜੀ।
ਠੀਕ ਹੈ ਜੀ, ਆਓ ਜੀ।
ਬਸ ਚਲੋ ਜੀ।
ਹਾਂ,
ਲਓ ਭਾਜੀ, ਭਾਜੀ ਉਹਨਾਂ ਦਾ ਹੁਕਮ ਹੋਇਆ ਪਹਿਲੇ ਕਹਿੰਦੇ ਜਾਓ ਗਿਆਨ ਲੱਸੀ ਵਾਲੇ ਕੋ।
ਅੱਛਾ,
ਹਾਂ, ਲੱਸੀ ਵਾਲਾ ਗਿਆਨ, ਤੇ ਪੁੱਛਦੇ ਉਹਨਾਂ ਨੂੰ ਇਹ ਲੱਸੀ ਬਣਾਉਣ ਦਾ ਗਿਆਨ ਕਦੋਂ ਤੇ ਕਿੱਥੋਂ ਮਿਲਿਆ ਜੀ। ਤੇ ਭਈ ਪੂਰੀ ਦੁਨੀਆ 'ਚ ਲੋਕੀ ਪੀਣ ਆਉਂਦੇ, ਬੜੇ ਬੜੇ ਫਿਲਮ ਸਟਾਰ ਪੀਣ ਆਏ ਜੀ ਉਹਨਾਂ ਕੋਲ ਲੱਸੀਆਂ। ਜਿੰਨੇ ਵੀ ਫਿਲਮ ਸਟਾਰ ਇੱਥੇ ਆਉਂਦੇ ਆ ਸ਼੍ਰੀ ਅੰਮ੍ਰਿਤਸਰ ਸਾਹਿਬ।
ਲੈ ਜੀ ਲੈ, ਦੇਖੋ ਜੀ ਕਿਆ ਉਦਾਂ ਆਪਣਾ ਕਿੱਕੀ ਚਾਚਾ ਜੀ, ਅਸੀਂ ਕਿੱਥੋਂ ਉੱਥੇ ਐਸੇ ਭੀੜੇ ਬਾਜ਼ਾਰ ਚ ਆਉਣਾ ਸੀਗਾ। ਦੇਖੋ ਜੀ, ਇਹ ਅੱਜ ਕੱਲ੍ਹ ਜਿਹੜੇ ਈ ਰਿਕਸ਼ਾ ਚੱਲ ਪਏ ਨਾ, ਇਹ ਬੜਾ ਫਾਇਦਾ ਜੀ ਇਹਦਾ, ਹੈ ਨਾ। ਈ ਰਿਕਸ਼ਾ ਦਾ ਫਾਇਦਾ ਹੈਗਾ ਦੋਸਤੋ ਕਿ ਪੋਲਿਊਸ਼ਨ ਨਹੀਂ ਹੈ, ਬੈਟਰੀ ਨਾਲ ਚੱਲਦਾ ਪਿਆ ਜੀ, ਪਰ ਥੋੜ੍ਹਾ ਧਿਆਨ ਆ ਕਈ ਵਾਰੀ ਪਲਟ ਜਾਂਦਾ ਹੁੰਦਾ ਜੇ ਇਹ, ਕਿਉਂਕਿ ਇਹਦਾ ਬੈਲੈਂਸ ਥੋੜ੍ਹਾ ਇੱਦਾਂ ਦਾ ਹੁੰਦਾ, ਛੋਟਾ ਹੈ ਨਾ ਟਾਇਰ ਛੋਟੇ।
ਹਾਂ
ਤੇ ਲਓ ਜੀ, ਦੇਖੋ ਬਾਹਰ ਕਿਆ ਅੰਮ੍ਰਿਤਸਰ ਦੇ ਨਜ਼ਾਰੇ ਨੇ ਜੀ, ਪੁਰਾਣਾ ਸ਼ਹਿਰ ਹੈ ਇੱਥੇ ਸਾਰਾ।
ਲਓ ਜੀ ਭਾਜੀ, ਆਪਾਂ ਇਸ ਵੇਲੇ ਆ ਗਏ ਹਾਂ ਜੀ ਗਿਆਨੀ ਪੰਜਾਬੀ ਲੱਸੀ। ਦੁਨੀਆ ਭਰ 'ਚ ਤੇ ਇੱਥੋਂ ਬੜੇ ਬੜੇ ਫਿਲਮ ਸਟਾਰ ਆਉਂਦੇ ਭਾਜੀ ਉਹਨਾਂ ਕੋਲ ਇੱਥੇ ਲੱਸੀਆਂ ਪੀਣ।
ਵਾਹ ਜੀ ਵਾਹ, ਕਿਆ
ਤੇ ਅੱਜ ਸਵਾਬਣਾ ਤੁਸੀਂ ਐਂ ਲਓ, ਗੱਲ ਕਰ ਲਓ ਭਾਜੀ ਉਹਨਾਂ ਨਾਲ।
ਭਾਜੀ, ਕਿਆ ਬਾਤ ਹੈ ਜੀ, ਬੜੀ ਦੂਰੋਂ ਸੁਣ ਕੇ ਆਇਆ ਨਾਮ ਤੁਹਾਡਾ, ਕਹਿੰਦੇ ਲੱਸੀ ਪੀਣੀ ਤਾਂ ਉੱਥੇ ਜਾ ਕੇ ਪੀਓ। ਤੇ ਦੱਸੋ ਕਿੱਦਾਂ ਦੀ ਕਿਹੜੀ ਕਿਹੜੀ ਲੱਸੀ ਹੁੰਦੀ ਹੈ?
ਆਪਣੇ ਕੋਲ ਨਾਰਮਲ ਹੈ, ਪੇੜੇ ਵਾਲੀ ਹੈ, ਫਲੇਵਰਸ।
ਅੱਛਾ ਅੱਛਾ, ਪੇੜੇ ਵਾਲੀ 'ਚ ਕੀ ਹੁੰਦਾ ਹੈ?
ਪੇੜੇ ਦੀ, ਪੇੜੇ ਨੂੰ ਹੱਥ ਨਾਲ ਮਿਲਾ ਕੇ ਤੇ ਉਹਦਾ ਮੱਖਣ ਕੱਢੀ ਦਾ ਪਹਿਲੇ, ਉਸ ਤੋਂ ਬਾਅਦ ਲੱਸੀ ਬਣਾਈ ਦੀ।
ਅੱਛਾ ਜੀ, ਕਿਆ ਬਾਤ ਹੈ। ਕਿੰਨੇ ਸਾਲ ਹੋ ਗਏ ਭਾਜੀ ਇੱਥੇ ਤੁਹਾਨੂੰ?
ਮੈਨੂੰ ਮੈਂ ਚੌਥੀ ਪੀੜ੍ਹੀ ਹਾਂ ਜੀ।
ਅੱਛਾ, ਚੌਥੀ ਪੀੜ੍ਹੀ। ਅੱਛਾ ਅੱਛਾ ਅੱਛਾ, ਵੈਰੀ ਗੁੱਡ ਜੀ, ਵੈਰੀ ਗੁੱਡ। ਤੇ ਕਿਆ ਬਾਤ ਹੈ ਜੀ, ਸਪੈਸ਼ਲ ਕੋਈ ਦੁੱਧ ਜਿਹੜਾ ਖਾਸ ਕਿਤੋਂ ਆਉਂਦਾ ਜੀ ਇਹ ਲੱਸੀ ਵਾਸਤੇ? ਪਿੰਡਾਂ 'ਚ ਲੈਂਦੇ ਹੋ ਜੀ? ਅੱਛਾ ਜੀ, ਹਾਂ, ਤੇ ਭਾਜੀ ਕਰਾਓ ਸਾਨੂੰ ਵੀ ਟੇਸਟ ਕਰਾਓ, ਕਿਹੜੀ ਅੱਧਾ ਅੱਧਾ ਗਲਾਸ ਹੀ ਦਈਓ ਸਾਡੇ, ਅਸੀਂ ਸ਼ਹਿਰੀ ਬੰਦੇ ਆ ਨਾ।
हम भी बॉम्बे से लस्सी टेस्ट करने आए स्पेशल।
अच्छा जी, अच्छा
इनका नाम सुन के हम लोग स्पेशल आए, मतलब इधर आए तो जाना ही जाना है।
अच्छा, बॉम्बे से आए हैं आप?
बॉम्बे से लास्ट इधर, मतलब इधर जाना ही जाना है।
मुंबई से आए।
क्या बात है, क्या बात है।
बहुत नाम है, नाम इनका बहुत है।
मुंबई तो आए जी।
ਖਾਂਦੇ ਪੀਂਦੇ ਮੌਜਾਂ ਕਰਦੇ, ਖਾਂਦੇ ਪੀਂਦੇ ਮੌਜਾਂ ਕਰਦੇ, ਕੀ ਟੌਰਾਂ ਜਨਾਬ ਦੀਆਂ ਬਈ। ਨਹੀਂ ਰੀਸਾਂ, ਨਹੀਂ ਰੀਸਾਂ ਪੰਜਾਬ ਦੀਆਂ, ਨਹੀਂ ਰੀਸਾਂ ਪੰਜਾਬ ਦੀਆਂ, ਨਹੀਂ ਰੀਸਾਂ ਪੰਜਾਬ।
ਦੀਆਂ, ਨਹੀਂ ਰੀਸਾਂ ਪੰਜਾਬ ਦੀਆਂ, ਨਹੀਂ ਰੀਸਾਂ ਪੰਜਾਬ ਦੀਆਂ।
ਤੇ ਲਓ ਜੀ, ਅਸੀਂ ਪਹੁੰਚ ਗਏ ਹਾਂ ਸ਼ੇਰਾਂ ਵਾਲਾ ਗੇਟ।
ਹਾਂ ਹਾਂ ਹਾਂ, ਤੇ ਇੱਥੇ ਭਾਜੀ ਸਿੰਘ ਸਾਹਿਬ ਦੇ ਕਹਿੰਦੇ ਕੁਲਚੇ ਬੜੇ ਮਸ਼ਹੂਰ ਹੈ।
ਤੇ ਹਾਂ, ਆਪਾਂ ਪਹਿਲਾਂ ਗੱਲ ਕੀਤੀ ਸੀ ਨਾ ਕਿ ਅੰਮ੍ਰਿਤਸਰੀ ਨਾਨ, ਜਿਹਨੂੰ ਨਾਨ ਕਹਿੰਦੇ ਜਾਂ ਅੰਮ੍ਰਿਤਸਰੀ ਕੁਲਚਾ।
ਹਾਂਜੀ
ਮੈਨੂੰ ਤੇ ਹਾਲੇ ਸਮਝ ਲੱਗੀ ਕਿ ਅੰਮ੍ਰਿਤਸਰੀ ਨਾਨ ਕਿਹਨੂੰ ਕਹਿੰਦੇ ਤੇ ਅੰਮ੍ਰਿਤਸਰੀ ਕੁਲਚਾ ਕਿਹਨੂੰ ਕਹਿੰਦੇ ਨੇ।
ਹਾਂਜੀ ਹਾਂਜੀ ਹਾਂਜੀ। ਲਓ ਫਿਰ ਅੱਜ ਇਹ ਆਪਾਂ ਕਨਫਿਊਜ਼ਨ ਦੂਰ ਕਰ ਹੀ ਦਿੰਨੇ ਆ, ਪੁੱਛ ਹੀ ਲੈਨੇ ਭਾਜੀ ਉਹਨਾਂ ਨੂੰ ਸਾਰਾ ਕੁਝ। ਆ ਜਾਓ ਜੀ।
ਆਓ ਜੀ ਆਓ।
ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਮੈਂ ਇੱਕ ਹੁਣ ਸ਼ੁਗਲ ਜੀ ਨੂੰ ਦੱਸ ਦਵਾਂ।
ਉਹ ਹਾਂ ਹਾਂ, ਇਹ ਬੜਾ ਜ਼ਰੂਰੀ ਹੈ ਜੀ।
ਹੈਲੋ, ਹਾਂਜੀ ਸ਼ੁਗਲ ਜੀ, ਆਪਾਂ ਪਹੁੰਚ ਗਏ ਜੀ ਸ਼ੇਰਾਂ ਵਾਲਾ ਗੇਟ,
ਹਾਂਜੀ, ਸ਼ੇਰਾਂ ਵਾਲਾ ਗੇਟ। ਹਾਂ,
ਉਹ ਹਲੇ ਸ਼ੇਰਾਂ ਵਾਲੇ ਗੇਟ ਪਹੁੰਚੇ ਹੋ, ਪ੍ਰੋਗਰਾਮ ਖਤਮ ਹੋਣ ਵਾਲਾ, ਆਪਾਂ ਜਲੰਧਰ ਵਾਪਸ ਹੀ ਪਹੁੰਚਣਾ।
ਤੇ ਇੱਥੇ ਬਹੁਤ ਹੀ ਮਸ਼ਹੂਰ ਅੰਮ੍ਰਿਤਸਰੀ ਕੁਲਚਾ। ਵੈਸੇ ਅੰਮ੍ਰਿਤਸਰ ਦੇ ਕੁਲਚੇ ਸਾਰੇ ਹੀ ਮਸ਼ਹੂਰ ਨੇ, ਪਰ ਇਹ ਖਾਸ ਕਹਿੰਦੇ ਵਧੀਆ ਹੱਥ ਦੇ ਕੁਲਚੇ ਹੁੰਦੇ ਜੀ।
ਪੂਰੇ ਬਾਣੇ ਚ ਹੈਗੇ ਆ। ਹਾਂਜੀ, ਮਹਿੰਗਾ ਸਿੰਘ।
ਨਾਨ।
ਲਓ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਤੁਹਾਡਾ?
ਮਹਿੰਗਾ ਸਿੰਘ।
ਲੈ ਮਹਿੰਗਾ ਸਿੰਘ ਜੀ, ਸਭ ਤੋਂ ਪਹਿਲਾਂ ਦੱਸੋ ਕਿ ਕੁਲਚੇ ਤੇ ਨਾਨ 'ਚ ਕੀ ਫਰਕ ਹੁੰਦਾ ਹੈ?
ਅੰਮ੍ਰਿਤਸਰੀ ਕੁਲਚੇ ਦੇ ਵਿੱਚ ਆਉਂਦਾ ਕ੍ਰਿਸਪੀ ਪਨ, ਜਿਹਨੂੰ ਆਪਾਂ ਚੂਰ ਚੂਰ ਕਹਿ ਦਿੰਦੇ ਆ। ਉਹਦਾ ਖਾਣ ਦਾ ਵੀ ਤੇ ਬਣਾਉਣ ਦਾ ਵੀ ਵੱਖਰਾ ਤਰੀਕਾ ਹੁੰਦਾ ਵਾ।
ਅੱਛਾ,
ਤੇ ਬਾਕੀ ਕੁਲਚੇ ਤਾਂ ਬੜੇ ਬਣਾਉਂਦੇ ਆ ਤੇ ਬਣਾਉਣ ਬਣਾਉਣ ਦਾ ਤਰੀਕਾ ਹੁੰਦਾ। ਇਹ ਹੁੰਦਾ ਸਾਰੇ ਘਿਓ ਤੇ ਡਿਪੈਂਡ ਹੁੰਦਾ। ਜਿੰਨਾ ਆਪਾਂ ਘਿਓ ਵਿੱਚ ਲਾਵਾਂਗੇ ਨਾ, ਓਨਾ ਕ੍ਰਿਸਪੀਪਨ ਆਊਗਾ।
ਹਾਂ ਹਾਂ।
ਜਿਹੜਾ ਘੱਟ ਲਾਵਾਂਗੇ ਤਾਂ ਉਹ ਘੱਟ ਕ੍ਰਿਸਪੀਪਨ ਹੋਊਗਾ।
ਤੇ ਅੰਮ੍ਰਿਤਸਰੀ ਕੁਲਚਾ ਕਿਉਂ ਮਸ਼ਹੂਰ ਹੈ ਜੀ?
ਕਾਰਨ ਇਹ ਹੈਗਾ, ਇੱਕ ਤਾਂ ਤੁਹਾਨੂੰ ਪਤਾ ਗੁਰੂਆਂ ਦਾ ਇੱਥੇ ਜਿਹੜਾ ਪਾਣੀ ਹੈਗਾ ਉਹ ਭਾਰਾ ਹੈਗਾ, ਬਾਹਰ ਆਪਾਂ ਹਲਕਾ ਪਾਣੀ ਹੁੰਦਾ। ਇੱਕ ਬਣਾਉਣ ਦਾ ਤਰੀਕਾ ਹੁੰਦਾ ਤੇ ਇੱਕ ਪਾਣੀ ਦਾ। ਤੇ
ਅੱਛਾ
ਲਓ ਜੀ, ਕੀ ਬਾਤ ਹੈ। ਤੇ ਭਾਜੀ ਉਹਨਾਂ ਨੂੰ ਇੱਥੇ ਕਿੰਨੇ ਸਾਲ ਹੋ ਗਏ ਜੀ ਤੁਹਾਨੂੰ ਇੱਥੇ?
ਬੱਤੀ ਸਾਲ ਹੋ ਗਏ ਕੰਮ ਕਰਦਾ। ਬਚਪਨ ਦੇ ਵਿੱਚ ਮੈਂ ਦਸ ਰੁਪਏ ਦੇ ਵਿੱਚ ਕੰਮ ਕੀਤਾ ਹਾਥੀ ਗੇਟ ਦੇ ਵਿੱਚ, ਦਸ ਰੁਪਏ ਦੇ ਕੰਮ।
ਅੱਛਾ, ਇੱਕ ਤਾਂ ਅੰਮ੍ਰਿਤਸਰ ਦਾ ਕੁਲਚਾ ਤੇ ਨਾਲ ਬੱਤੀ ਸਾਲ ਦਾ ਐਕਸਪੀਰੀਅੰਸ।
ਤੇ ਬਾਕੀ ਹੁਣ ਅਕਾਲ ਪੁਰਖ ਦੀ ਮਿਹਰ ਹੈਗੀ ਆ ਤੇ ਬਾਕੀ ਤੁਹਾਡੇ ਭਰਾਵਾਂ ਦਾ ਦਿਆ ਗਿਆ ਬਹੁਤ। ਮੈਂ ਕਿਹਾ ਜਿਹੜੇ ਭਰਾ ਆਉਂਦੇ ਉਹਨਾਂ ਦੀ ਅਰਦਾਸ ਬੇਨਤੀ ਬਹੁਤ ਤਕੜੀ ਹੁੰਦੀ ਹੈ ਸਭ ਤੋਂ ਪਹਿਲਾਂ।
ਪੂਰੀਆਂ ਪੂਰੀਆਂ ਮਿਹਰਾਂ ਜੀ। ਲਓ ਜੀ ਭਾਜੀ, ਫਿਰ ਲਗਾਓ ਜੀ।
ਲਓ ਜੀ, ਦੱਸੋ ਜੀ, ਦਿਖਾਓ।
ਖਾਂਦੇ ਪੀਂਦੇ ਮੌਜਾਂ ਕਰਦੇ, ਖਾਂਦੇ ਪੀਂਦੇ ਮੌਜਾਂ ਕਰਦੇ, ਕੀ ਟੌਰਾਂ ਜਨਾਬ ਦੀਆਂ ਬਈ। ਨਹੀਂ ਰੀਸਾਂ, ਨਹੀਂ ਰੀਸਾਂ ਪੰਜਾਬ ਦੀਆਂ, ਨਹੀਂ ਰੀਸਾਂ ਪੰਜਾਬ ਦੀਆਂ, ਨਹੀਂ ਰੀਸਾਂ ਪੰਜਾਬ ਦੀਆਂ, ਨਹੀਂ ਰੀਸਾਂ ਪੰਜਾਬ ਦੀਆਂ, ਨਹੀਂ ਰੀਸਾਂ ਪੰਜਾਬ ਦੀਆਂ।
ਭਾਜੀ ਐਵੇਂ ਨਹੀਂ ਕਹਿੰਦੇ ਅੰਮ੍ਰਿਤਸਰੀ ਨਾਨ, ਅੰਮ੍ਰਿਤਸਰੀ ਨਾਨ, ਉਹ ਅਸਲੀ ਸਵਾਦ ਆ ਕੇ ਅੰਮ੍ਰਿਤਸਰ ਹੀ ਪਤਾ ਲੱਗਦਾ।
ਹਾਂ ਬਿਲਕੁਲ ਬਿਲਕੁਲ ਜੀ, ਹੈ ਕੀ ਬਾਤ ਹੈ।
ਤੇ ਬਾਕੀ ਦੇਖੋ ਭਾਜੀ ਉਹਨਾਂ ਦਾ ਬੱਤੀ ਸਾਲ ਦਾ ਐਕਸਪੀਰੀਅੰਸ ਆ, ਬੱਤੀ ਸਾਲ।
ਮੈਂ ਕਿਹਾ ਜੀ ਕਿਆ ਬਾਤ ਹੈ, ਟੇਸਟ ਮਜ਼ਾ ਹੀ ਆ ਗਿਆ ਜੀ।
ਮੈਂ ਕਿਹਾ ਜੀ ਲਾਜਵਾਬ, ਐਦਾਂ ਦਾ ਨਾ ਨਾ ਅਸੀਂ ਕਿਤੇ ਖਾਧਾ ਤੇ ਅੱਜ ਹੀ ਖਾਧਾ।
ਇਹ ਤੁਹਾਡੀ ਹੈ ਜੀ?
ਹਾਂਜੀ ਹਾਂਜੀ, ਆਪਣੀ।
ਆਓ ਬੈਠੋ ਫਿਰ ਤੁਸੀਂ।
ਆ ਬੈਠੋ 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 ਮਹਾਰਾਜ।
ਕਿੰਨੀ ਕਿੰਨੀ ਦੇਰ ਹੋ ਗਈ ਜੀ ਸ਼ੁਰੂ ਕੀਤੇ ਨੂੰ?
ਭਈਆ ਇਹ ਤਿੰਨ ਚਾਰ ਮਹੀਨੇ ਹੋ ਗਏ ਜੀ।
ਅੱਛਾ, ਤੇ ਜਿਹੜੇ ਆਪਣੇ ਆਪਣਾ ਮਹਿੰਗਾ ਸਿੰਘ ਜੀ ਨੇ, ਮਹਿੰਗਾ ਸਿੰਘ ਜੀ ਨੇ
ਜੀ।
ਤੇ ਤੁਹਾਡਾ ਕੀ ਨਾਮ ਉਹ ਵੀ ਦੱਸ ਦਿਓ।
ਮੋਹਿਤ ਕੁਮਾਰ।
ਮੋਹਿਤ।
ਮੋਹਿਤ ਜੀ, ਕਿੱਥੇ ਕਿੱਥੇ ਰਹਿਣ ਵਾਲੇ ਤੁਸੀਂ?
ਆਪਾਂ ਇੱਥੇ ਢਪਈ ਫਾਟਕ ਜੀ, ਅੰਮ੍ਰਿਤਸਰ 'ਚ।
ਅੱਛਾ,
ਤੇ ਤੁਸੀਂ ਇੱਥੇ ਆ ਕੇ ਕੰਮ ਸ਼ੁਰੂ ਕਰ ਲਿਆ, ਤੇ ਇਸ ਤੋਂ ਪਹਿਲਾਂ ਕੀ ਕਰਦੇ ਸੀ ਤੁਸੀਂ?
ਇਸ ਤੋਂ ਪਹਿਲੇ ਸਰ ਮੈਂ ਦੁਬਈ ਤੇ ਦੁਬਈ ਗਿਆ ਸੀ, ਫਿਰ ਦੁਬਈ ਤੋਂ ਮੈਂ ਵਾਪਸ ਆ ਕੇ ਆਪਣਾ ਹੀ ਕੰਮ ਕੀਤਾ ਇੱਥੇ।
ਆਹ ਕਿਆ ਬਾਤ ਆ, ਤੁਸੀਂ ਕਿਹਾ ਵੀ ਨਹੀਂ ਰੀਸਾਂ ਪੰਜਾਬ ਦੀਆਂ, ਤੇ ਸਾਡਾ ਟਾਈਟਲ ਵੀ ਇਹੀ ਆ ਭਈ ਵਾਕਈ ਦੁਬਈ ਦੁਬਈ ਛੱਡੋ ਤੇ ਪੰਜਾਬ ਜਾ ਕੇ ਮਿਹਨਤ ਕਰੋ।
ਨਹੀਂ ਸਮਝਿਆ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੁਬਈ 'ਚ ਦੁਬਈ ਜਾ ਕੇ ਮੈਂ ਵੇਖਿਆ ਦੁਬਈ 'ਚ ਕੋਈ ਫਾਇਦਾ ਨਹੀਂ ਜਾਣ ਦਾ, ਕੰਮਕਾਰ ਸਹੀ ਨਹੀਂ ਹੈ। ਜੋ ਆਪਣੇ ਪੰਜਾਬ 'ਚ ਹੈ ਉਹ ਪੰਜਾਬ 'ਚ ਹੀ ਹੈ, ਪੰਜਾਬ ਵਰਗੀ ਰੀਸਾਂ ਕਿਤੇ ਨਹੀਂ ਹੈ।
ਹਾਂ
ਮੈਂ ਪੰਜਾਬ 'ਚ ਕੰਮ ਸੈੱਟ ਕਰੋ, ਪੰਜਾਬ 'ਚ ਰਹੋ।
ਦੇਖੋ ਜਿਹੜਾ ਕੰਮ ਆਪਣਾ ਆਪ ਕਰਦਾ ਇੱਥੇ ਨਾ, ਉਹਦੀ ਇੱਥੇ ਦੁਬਈ ਹੈਗੀ।
ਜੀ, ਇੱਥੇ ਦੁਬਈ ਹੈਗੀ ਹੈ, ਇੱਥੇ ਅਮਰੀਕਾ ਕੈਨੇਡਾ ਹੈਗਾ ਜੀ।
ਹਾਂ, ਜਿੱਦਾਂ ਕਹਿੰਦੇ ਹੁੰਦੇ ਜਿਹਨੂੰ ਉਹ ਕਹਿੰਦੇ ਹੁੰਦੇ ਆ ਜਿਹਨੂੰ ਕੰਮ ਕਰਨ ਦਾ ਤਰੀਕਾ ਉਹਦਾ ਇੱਥੇ ਹੀ ਅਮਰੀਕਾ, ਤੇ ਇੱਥੇ ਹੀ ਦੁਬਈ ਤੇ ਇੱਥੇ ਹੀ ਅਮਰੀਕਾ। ਨਹੀਂ ਸਹੀ ਗੱਲ ਆ ਮੋਹਿਤ ਕੁਮਾਰ ਜੀ, ਬਹੁਤ ਵਧੀਆ ਤੁਸੀਂ ਕੰਮ ਸ਼ੁਰੂ ਕੀਤਾ। ਗੁਰੂ ਮਹਾਰਾਜ ਨੇ ਇਸ ਕੰਮ 'ਚ ਬਰਕਤ ਪਾਉਣੀ ਆ ਤੇ ਚੜ੍ਹਦੀ ਕਲਾ ਰਹਿਣੀ ਹੈ। ਤੇ ਤੁਸੀਂ ਜਿਹੜਾ ਇਹ ਡਿਸੀਜਨ ਲਿਆ ਨਾ, ਇਹ ਪੰਜਾਬ ਦੇ ਬਾਕੀ ਨੌਜਵਾਨਾਂ ਨੂੰ ਵੀ ਇਹ ਤੋਂ ਸੇਧ ਲੈਣੀ ਚਾਹੀਦੀ ਹੈ ਕਿ ਪੰਜਾਬ ਵਿੱਚ ਰਹਿ ਕੇ ਅਗਰ ਅਸੀਂ ਕੰਮ ਕਰਕੇ ਕਾਮਯਾਬ ਹੁੰਦੇ ਨਾ, ਤੇ ਉਹਦੇ ਵਰਗੀ ਰੀਸ ਹੀ ਕੋਈ।
ਦੇਖੋ ਜੀ, ਇਹ ਜਿਹੜੀ ਦੁਨੀਆ ਦਾ ਸਵਰਗ ਹੈ ਇਹ ਇੱਥੇ ਹੈ ਜੀ, ਗੋਲਡਨ ਟੈਂਪਲ। ਸਾਰੀ ਦੁਨੀਆ ਇੱਥੇ ਮੱਥਾ ਟੇਕਣ ਆਉਂਦੀ ਹੈ ਜੀ।
ਦੇਖੋ ਜੀ, ਸੰਗਤਾਂ ਹਿੰਦੁਸਤਾਨ ਤੋਂ ਨਹੀਂ, ਪੂਰੇ ਦੁਨੀਆ ਤੋਂ ਸੰਗਤਾਂ ਇੱਥੇ ਨਤਮਸਤਕ ਹੁੰਦੀਆਂ, ਆ ਕੇ ਗੁਰੂ ਮਹਾਰਾਜ ਦੇ ਚਰਨਾਂ 'ਚ ਹਾਜ਼ਰੀਆਂ ਲਵਾਉਂਦੀਆਂ। ਤੇ ਅੱਜ ਸਾਨੂੰ ਵੀ ਖੁਸ਼ਕਿਸਮਤੀ ਆ ਵੀ ਪ੍ਰੋਗਰਾਮ ਦੇ ਥਰੂ ਸਾਨੂੰ ਵੀ ਆਉਣ ਦਾ ਮੌਕਾ ਮਿਲ ਗਿਆ। ਤੇ ਆ ਜਾਓ ਆਪਾਂ ਵੀ ਚੱਲੀਏ ਤੇ ਸਾਰੇ ਦਰਸ਼ਕਾਂ ਨੂੰ ਵੀ ਇੱਥੇ।
ਹਾਂ ਦੇਖੋ ਜੀ, ਜਿਹੜਾ ਇਹ ਗਲਿਆਰਾ ਬਣਿਆ ਹੈ ਇੱਥੇ, ਦੇਖੋ ਜਿੰਨੀਆਂ ਸ਼ਾਪਸ ਨੇ, ਜਿੰਨੀਆਂ ਦੁਕਾਨਾਂ ਨੇ, ਸਾਰਿਆਂ ਦੇ ਬੋਰਡ ਇੱਕੋ ਜਿਹੇ ਕਰ ਦਿੱਤੇ ਗਏ ਨੇ। ਸਾਰੇ ਪੰਜਾਬੀ 'ਚ ਗੁਰਮੁਖੀ 'ਚ ਲਿਖਿਆ ਹੋਇਆ ਨਾਮ ਉਹਨਾਂ ਦੇ।
ਲਓ ਜੀ ਭਾਜੀ, ਦੇਖ ਲਓ, ਇਸ ਲਈ ਆਪਾਂ ਖੜੇ ਹਾਂ ਜੀ ਜਲਿਆਂਵਾਲਾ ਬਾਗ,
ਦੇਖੋ ਜੀ, ਇੱਥੇ ਜਿਹੜੀ ਮੰਦਭਾਗੀ ਘਟਨਾ ਹੋਈ ਹੈ,
ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਵਿੱਚ
ਹਾਂ, ਉਹ ਅਸੀਂ ਸਾਰੀ ਦੁਨੀਆ ਦੇ ਵਿੱਚ ਸਾਰੇ ਜਿਹੜੇ ਪੰਜਾਬੀ ਨੇ ਉਹ ਕਦੀ ਭੁੱਲ ਨਹੀਂ ਸਕਦੇ ਜੋ ਇੱਥੇ ਘਟਨਾ ਹੋਈ ਹੈ। ਕਿੰਨੇ ਹਜ਼ਾਰਾਂ ਬੰਦੇ ਇੱਥੇ ਜਿਹੜੇ ਸ਼ਹੀਦ ਹੋਏ ਨੇ ਤੇ ਉਹਨਾਂ ਵਾਸਤੇ ਜਿਹੜਾ ਸਮਾਰਕ ਬਣਿਆ ਜੀ ਜਲਿਆਂਵਾਲਾ ਬਾਗ, ਤੇ ਇਹਦੇ ਵੀ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ। ਤੇ
ਇੱਥੇ ਜਨਰਲ ਡਾਇਰ ਨੇ ਗੋਲੀ ਚਲਾਈ ਜੀ, ਔਰ ਊਧਮ ਸਿੰਘ ਜੀ ਉਦੋਂ ਛੋਟੇ ਜਿਹੇ ਸੀਗੇ ਤੇ ਤੇਈਆਂ ਸਾਲਾਂ ਬਾਅਦ ਜਾ ਕੇ ਉਹਨਾਂ ਨੇ ਇੰਗਲੈਂਡ ਵਿੱਚ ਗੋਰੇ ਨੂੰ ਗੋਲੀ ਮਾਰੀ। ਤੇ ਇੱਥੇ ਦੇ ਜਿਹੜੇ ਸ਼ਹੀਦ ਕੀਤੇ ਜਿਹੜੇ ਸਾਡੇ ਬੱਚੇ, ਨੌਜਵਾਨ, ਸਾਡੀਆਂ ਧੀਆਂ, ਸਾਡੀਆਂ ਮਾਵਾਂ, ਭੈਣਾਂ, ਉਹਨਾਂ ਸਾਰਿਆਂ ਦਾ ਬਦਲਾ ਲਿੱਤਾ ਸ਼੍ਰੀ ਊਧਮ ਸਿੰਘ ਜੀ ਨੇ। ਤੋਂ ਸਾਰੇ ਆਪਾਂ ਰਲ ਕੇ ਕਹੀਏ ਜੀ, ਇਨਕਲਾਬ ਜ਼ਿੰਦਾਬਾਦ।
ਤੇ ਦੋਸਤੋ, ਹਰਿਮੰਦਰ ਸਾਹਿਬ ਦੇ ਦਰਸ਼ਨ ਕਰਨੇ ਤੇ ਬਹੁਤ ਜ਼ਰੂਰੀ ਹੈ, ਅਸੀਂ ਕਰਨੇ ਕਰਨੇ ਆ।
ਬਿਲਕੁਲ
ਦਰਸ਼ਕਾਂ ਨੂੰ ਵੀ ਆਪਾਂ ਦਰਸ਼ਨ ਜ਼ਰੂਰ ਕਰਾਣੇ ਨੇ, ਪਰ ਕੁਝ ਪਰਮਿਸ਼ਨ ਜਿਹੜੀਆਂ ਸਾਨੂੰ ਲੈਣੀਆਂ ਪੈਣਗੀਆਂ ਅੰਦਰ ਜਾਣ ਵਾਸਤੇ, ਤੁਹਾਨੂੰ ਅਗਲੇ ਐਪੀਸੋਡ 'ਚ ਆਪਾਂ ਦਰਸ਼ਨ ਕਰਾਵਾਂਗੇ। ਤੇ ਪਹਿਲਾਂ ਅਸੀਂ ਬਾਹਰਲਾ ਜਿਹੜਾ ਉੱਥੇ ਕੀ ਮਾਹੌਲ ਹੈ, ਤੁਹਾਨੂੰ ਦਿਖਾਉਂਦੇ ਹਾਂ ਆਪਾਂ।
ਬਿਲਕੁਲ ਜੀ, ਕਿਉਂਕਿ ਇਹ ਜਿੰਨਾ ਖੂਬਸੂਰਤ ਗਲਿਆਰਾ ਬਣਿਆ, ਔਰ ਸਭ ਤੋਂ ਵੱਡੀ ਗੱਲ ਮੈਨੂੰ ਇਹ ਲੱਗਦੀ ਹੈ ਵੀ ਕਿੱਡਾ ਮਰਜ਼ੀ ਵੱਡਾ ਬ੍ਰਾਂਡ ਹੋਵੇ, ਲੇਕਿਨ ਨਾਂ ਉਹਦਾ ਗੁਰਮੁਖੀ ਯਾਨੀ ਕਿ ਪੰਜਾਬੀ ਵਿੱਚ ਲਿਖਿਆ ਹੋਇਆ, ਇਹ ਬਹੁਤ ਖੂਬਸੂਰਤ ਗੱਲ ਹੈ ਔਰ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ।
ਸਮਾਂ ਇਜਾਜ਼ਤ ਨਹੀਂ ਦੇ ਰਿਹਾ ਤੇ ਆਪਾਂ ਤੁਹਾਨੂੰ ਅੰਮ੍ਰਿਤਸਰ ਦੇ ਦਰਸ਼ਨ ਕਰਾਤੇ ਆ ਤੇ ਹੁਣ ਸਾਨੂੰ ਇਜਾਜ਼ਤ ਦਿਓ।
ਫਤਿਹ
ਤੇ ਦੋਸਤੋ, ਫਿਰ ਮਿਲਾਂਗੇ ਅਗਲੇ ਹਫਤੇ ਐਸੇ ਦਿਨ, ਐਸੇ ਸਮੇਂ, ਐਸੇ ਚੈਨਲ ਤੇ ਪ੍ਰੋਗਰਾਮ ਲੈ ਕੇ।
ਨਹੀਂ ਰੀਸਾਂ ਪੰਜਾਬ ਦੀਆਂ।
ਰੀਸਾਂ ਪੰਜਾਬ ਦੀਆਂ।
ਨਹੀਂ ਰੀਸਾਂ ਪੰਜਾਬ ਦੀਆਂ, ਨਹੀਂ ਰੀਸਾਂ ਪੰਜਾਬ ਦੀਆਂ, ਨਹੀਂ ਰੀਸਾਂ ਪੰਜਾਬ ਦੀਆਂ, ਨਹੀਂ ਰੀਸਾਂ ਪੰਜਾਬ ਦੀਆਂ।